ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਅੱਜ ਫਲੱਡ ਪ੍ਰੋਟੈਕਸ਼ਨ ਮੈਜਰਸ ਦਾ ਰਿਵਿਊ ਕੀਤਾ। ਦੱਸਣਯੋਗ ਹੈ ਕਿ ਸੀਐਮ ਮਾਨ ਦੀ ਸਿਹਤ ਕੱਲ੍ਹ ਹੀ ਅਚਾਨਕ ਵਿਗੜ ਗਈ ਸੀ। ਉਹਨਾਂ ਨੂੰ ਪਿਛਲੇ 2 ਦਿਨ ਤੋਂ ਹਾਈ ਫੀਵਰ ਹੈ, ਜਿਸ ਕਰਕੇ ਉਹ ਡਾਕਟਰ ਦੇ ਕਹਿਣ ਮੁਤਾਬਿਕ ਆਪਣੇ ਆਫੀਸ਼ੀਅਲ ਰੈਜ਼ੀਡੈਂਸ ਵਿੱਚ ਹੈ। ਸੋਰਸਸ ਕਹਿ ਰਹੇ ਨੇ ਕਿ ਜੇ ਸਿਚੁਏਸ਼ਨ ਇੰਪਰੂਵ ਨਾ ਹੋਈ ਤਾਂ ਕੁਝ ਇਲਾਕਿਆਂ ਵਿੱਚ ਹੌਲੀਡੇਜ਼ ਹੋਰ ਐਕਸਟੈਂਡ ਕੀਤੀਆਂ ਜਾ ਸਕਦੀਆਂ ਨੇ। ਮੌਸਮ ਵਿਭਾਗ ਦੇ ਮੁਤਾਬਿਕ ਅਗਲੇ ਦਿਨਾਂ ਵਿੱਚ ਬਾਰਿਸ਼ ਜਾਰੀ ਰਹਿ ਸਕਦੀਆਂ ਹਨ। 15 ਸਤੰਬਰ ਤੱਕ ਬਾਰਿਸ਼ ਤੇਜ਼ ਹੋਣ ਦੇ ਚਾਂਸਸ ਨਜ਼ਰ ਆ ਰਹੇ ਨੇ। ਇਸ ਵੇਲੇ ਤਾਂਗੜੀ ਦਾ ਪਾਣੀ 20 ਤੋਂ 22 ਪਿੰਡਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਘੱਗਰ ਦਰਿਆ 3 ਤੋਂ 5 ਪਿੰਡਾਂ ਵਿੱਚ ਅਸਰ ਕਰ ਰਹੀ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਤਫਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ the city headlines. Patiala the deputy commissioner doctor Preeti Yadav ਨੇ ਅੱਜ ਫਲੱਡ ਪ੍ਰੋਟੈਕਸ਼ਨ ਮੈਜਰਸ ਦਾ ਰਿਵਿਊ ਕੀਤਾ। ਦੂਦਾ ਸਦਨ ਸਬ ਡਿਵੀਜ਼ਨ ਦੇ ਪਿੰਡਾਂ ਵਿੱਚ, ਜਿੱਥੇ ਟਾਂਗੜੀ ਦਰਿਆ ਦਾ ਪਾਣੀ ਓਵਰਫਲੋ ਹੋਣ ਕਰਕੇ ਕਈ ਇਲਾਕੇ ਪ੍ਰਭਾਵਿਤ ਹੋਏ ਹਨ। ਉਹਨਾਂ ਦੇ ਨਾਲ ਐਸਡੀਐਮ ਕਿਰਪਲਵੀਰ ਸਿੰਘ, ਐਸਈ ਡਰੇਨੇਜ ਰਜਿੰਦਰ ਘਈ, ਐਕਸੀਐਨ ਪ੍ਰਥਮ ਗੰਭੀਰ ਅਤੇ ਹੋਰ ਸੀਨੀਅਰ ਅਫੀਸ਼ੀਅਲਸ ਮੌਜੂਦ ਸਨ। ਡਿਪਟੀ ਕਮਿਸ਼ਨਰ ਨੇ ਤਾਂਗੜੀ ਦੇ ਬੰਦ ਦੀ ਮਜ਼ਬੂਤੀ ਦੀ ਸਾਈਟ ਇੰਸਪੈਕਸ਼ਨ ਕੀਤੀ ਅਤੇ ਉੱਥੇ ਦੇ ਵਸੇ ਲੋਕਾਂ ਨਾਲ ਗੱਲਬਾਤ ਕੀਤੀ। ਉਹ ਦੇਵੀਗੜ੍ਹ, ਦੂਦਾ ਸਦਨ, ਰੋਹੜ ਜਗੀਰ, ਬੀਬੀਪੁਰ, ਖਰਬਗੜ੍ਹ, ਬੁੱਢਮੋਰ, ਜੋਧਪੁਰ, ਮਹਿਮੂਦਪੁਰ ਰੁਕੀ, ਘੜਾਮ, ਜੁੱਲਾ ਖੇੜੀ ਅਤੇ ਆਸ-ਪਾਸ ਦੇ ਪਿੰਡਾਂ ਵਿੱਚ ਆਪ ਪਹੁੰਚੇ। ਡਾਕਟਰ ਯਾਦਵ ਨੇ ਦੱਸਿਆ ਕਿ ਇਸ ਵੇਲੇ ਤਾਂਗੜੀ ਦਾ ਪਾਣੀ 20 ਤੋਂ 22 ਪਿੰਡਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ, ਜਦਕਿ ਘੱਗਰ ਦਰਿਆ 3 ਤੋਂ 5 ਪਿੰਡਾਂ ਵਿੱਚ ਅਸਰ ਕਰ ਰਹੀ ਹੈ। ਪਰ ਮਰਕੰਡਾ ਦਰਿਆ ਦੀ ਬੈਕਫਲੋ ਕਰਕੇ ਤਾਂਗੜੀ ਦਾ ਪਾਣੀ ਰਿਸੀਡ ਨਹੀਂ ਹੋ ਰਿਹਾ। ਚੈਲੰਜਸ ਦੇ ਬਾਵਜੂਦ ਉਹਨਾਂ ਦੀ ਟੀਮਸ 24 ਘੰਟੇ ਕੰਮ ਕਰ ਰਹੀ ਹੈ ਤਾਂ ਕਿ ਜਾਨ ਮਾਲ ਦੀ ਰੱਖਿਆ ਹੋਵੇ ਅਤੇ ਦੋਨੋਂ ਦਰਿਆਵਾਂ ਦੇ ਬੰਦ ਨੂੰ ਮਜ਼ਬੂਤ ਕੀਤਾ ਜਾਵੇ। ਡਿਪਟੀ ਕਮਿਸ਼ਨਰ ਨੇ ਪਿੰਡਾਂ ਵਾਲਿਆਂ ਨੂੰ ਯਕੀਨ ਦਿਵਾਇਆ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੂਰੀ ਤਰ੍ਹਾਂ ਅਲਰਟ ਹੈ ਅਤੇ ਏਰੀਆਜ਼ ਵਿੱਚ ਐਡਿਕੁਏਟ ਰਿਲੀਫ ਕੈਂਪਸ ਸੈਟਅਪ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਲੋਕਲਸ ਦੀ ਕੋਆਪਰੇਸ਼ਨ ਲਈ ਉਹਨਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਉਹਨਾਂ ਦੀ ਸਪੋਰਟ ਇਸ ਕ੍ਰਾਈਸਿਸ ਨੂੰ ਹੈਂਡਲ ਕਰਨ ਵਿੱਚ ਕਾਫੀ ਜ਼ਰੂਰੀ ਹੈ। ਰੈਸਿਡੈਂਟਸ ਤੋਂ ਔਨ the spot feedback ਮਿਲਦੇ ਹੀ ਉਹਨਾਂ ਨੇ ਡਰੇਨੇਜ ਡਿਪਾਰਟਮੈਂਟ ਨੂੰ ਇਮੀਡੀਏਟ ਐਕਸ਼ਨ ਦਾ ਆਰਡਰ ਦੇ ਦਿੱਤਾ। ਨਾਲ ਹੀ ਡਾਇਰੈਕਟ ਕੀਤਾ ਕਿ ਹਰ 500 ਮੀਟਰ ਤੇ ਸਟਾਫ ਡਿਪਲੋਏ ਕੀਤਾ ਜਾਵੇ ਬੰਦ ਦੀ ਕਨਸਟੈਂਟ ਵਿਜਿਲ ਯਾਨੀ ਨਿਗਰਾਨੀ ਲਈ, ਤਾਂ ਕਿ ਕਿਸੇ ਤਰ੍ਹਾਂ ਦਾ ਬ੍ਰੀਚ ਨਾ ਹੋਵੇ। ਡਾਕਟਰ ਯਾਦਵ ਨੇ ਉਮੀਦ ਜਤਾਈ ਕਿ ਪਾਣੀ ਜਲਦੀ ਘੱਟ ਹੋਵੇਗਾ। ਦੂਜੇ ਪਾਸੇ ਤੁਹਾਨੂੰ ਅੱਜ ਦੀ ਅਪਡੇਟ ਦੇ ਦਈਏ ਜੀ। ਦੱਸਣਯੋਗ ਹੈ ਕਿ ਸੀਐਮ ਮਾਨ ਦੀ ਸਿਹਤ ਕੱਲ੍ਹ ਹੀ ਅਚਾਨਕ ਵਿਗੜ ਗਈ ਸੀ। ਉਹਨਾਂ ਨੂੰ ਪਿਛਲੇ 2 ਦਿਨ ਤੋਂ ਹਾਈ ਫੀਵਰ ਹੈ, ਜਿਸ ਕਰਕੇ ਉਹ ਡਾਕਟਰ ਦੇ ਕਹਿਣ ਮੁਤਾਬਿਕ ਆਪਣੇ ਆਫੀਸ਼ੀਅਲ ਰੈਜ਼ੀਡੈਂਸ ਵਿੱਚ ਹੈ। ਦੱਸਣ ਮੁਤਾਬਿਕ ਉਹਨਾਂ ਦੀ ਕੰਡੀਸ਼ਨ ਅਜੇ ਵੀ ਸੀਰੀਅਸ ਹੈ ਅਤੇ ਹੈਲਥ ਵਿੱਚ ਕੋਈ ਇੰਪਰੂਵਮੈਂਟ ਨਹੀਂ ਆਈ ਹੈ। ਮੀਟੀਓਰੋਲੋਜੀਕਲ ਡਿਪਾਰਟਮੈਂਟ ਯਾਨੀ ਮੌਸਮ ਵਿਭਾਗ ਦੇ ਮੁਤਾਬਿਕ ਅਗਲੇ ਦਿਨਾਂ ਵਿੱਚ ਬਾਰਿਸ਼ ਜਾਰੀ ਰਹਿ ਸਕਦੀਆਂ ਹਨ। 6 ਸਤੰਬਰ ਤੱਕ ਤਾਂ ਬਾਰਿਸ਼ ਘੱਟ ਵਿਖਾਈ ਜਾ ਰਹੀ ਹੈ, ਪਰ ਉਸ ਤੋਂ ਬਾਅਦ 15 ਸਤੰਬਰ ਤੱਕ ਬਾਰਿਸ਼ ਤੇਜ਼ ਹੋਣ ਦੇ ਚਾਂਸਸ ਨਜ਼ਰ ਆ ਰਹੇ ਨੇ। ਲਗਾਤਾਰ ਬਾਰਿਸ਼ ਅਤੇ ਹਿਊਮਿਡ ਵੈਦਰ ਕਰਕੇ ਡੇਂਗੂ, ਵਾਇਰਲ ਫੀਵਰ ਅਤੇ ਹੋਰ ਸੀਜ਼ਨਲ ਡਿਸੀਜ਼ਸ ਦਾ ਰਿਸਕ ਵੱਧ ਚੁੱਕਿਆ ਹੈ ਇਸ ਵੇਲੇ 'ਚ।
ਸੋਚਣ ਵਾਲੀ ਗੱਲ ਇਹ ਹੈ ਕਿ ਹੁਣ ਹੜ੍ਹ ਦੇ ਪਾਣੀ ਜਦ ਘਟੇਗਾ, ਫਿਰ ਕੀ ਹਾਲ ਹੋਵੇਗਾ। ਫਿਲਹਾਲ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਵਿੱਚ ਸਕੂਲ 7 ਸਤੰਬਰ ਤੱਕ ਬੰਦ ਰਹਿਣਗੇ। ਸੋਰਸਸ ਕਹਿ ਰਹੇ ਨੇ ਕਿ ਜੇ ਸਿਚੁਏਸ਼ਨ ਇੰਪਰੂਵ ਨਾ ਹੋਈ ਤਾਂ ਕੁਝ ਇਲਾਕਿਆਂ ਵਿੱਚ ਹੌਲੀਡੇਜ਼ ਹੋਰ ਐਕਸਟੈਂਡ ਕੀਤੀਆਂ ਜਾ ਸਕਦੀਆਂ ਨੇ। ਦੋਸਤੋ, ਹਜੇ ਲਈ ਬਸ ਇੰਨਾ ਹੀ, ਪਰ ਇਹੋ ਜਿਹੀ ਹੋਰ ਅਪਡੇਟਸ ਲਈ ਵੇਖਦੇ ਰਹੋ the city headlines.